ਸਤਿ ਸ਼੍ਰੀ ਅਕਾਲ ਜੀ। Hope everybody is well. ਅੱਜ ਸਾਰਿਆਂ ਨੇ ਖਬਰ ਪੜ੍ਹ ਹੀ ਲਈ ਹੋਣੀ ਕਿ now the fifth SIT to hold investigation against Majithia in drug case. ਆ ਖਬਰ ਲੱਗੀ ਹੈ ਜੀ। ਇਸ ਤੋਂ ਵੱਧ ਸਿਆਸੀਕਰਨ ਕੀ ਹੋ ਸਕਦਾ? ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹੂੰਗਾ, ਮੈਨੂੰ ਪਤਾ ਤੁਹਾਡੀ ਬੁਖਲਾਹਟ ਮੇਰੇ ਮਸਲਿਆਂ ਨੂੰ ਲੈ ਕੇ ਬਹੁਤ ਵੱਡੀ ਹੈ, ਉਹ ਮੈਂ ਸਮਝ ਸਕਦਾ, ਕਿਉਂਕਿ ਤੁਸੀਂ ਇੱਕ ਇਹੋ ਜਿਹਾ ਡਰ ਦਾ ਮਾਹੌਲ ਪੈਦਾ ਕੀਤਾ ਪੰਜਾਬ 'ਚ ਕਿ ਛੇਤੀ ਕਿਤੇ ਤਾਂ ਕੋਈ ਤੁਹਾਡੇ ਖਿਲਾਫ ਬੋਲਦਾ ਨਹੀਂ। ਹੁਣ ਜਿਹੜਾ ਇੱਕ ਅੱਧਾ ਕੋਈ ਬੋਲਦਾ, ਉਹ ਤੁਹਾਨੂੰ ਪਸੰਦ ਨਹੀਂ ਆਉਂਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਯਾਦ ਹੋਊਗਾ ਤੁਹਾਨੂੰ, ਜਦੋਂ ਤੁਸੀਂ ਛੀਨਾ ਸਾਹਿਬ ਦੀ ਸਿੱਟ ਬਣਾਈ ਸੀ ਜਾਂ ਪਿਛਲੀਆਂ ਬਣਾਈਆਂ ਸਨ, ਕਿ ਤੁਸੀਂ ਆਪ ਚੇਅਰਮੈਨ ਲੱਗੋ ਸਿੱਟ ਦੇ, ਤੇ ਨਾਲ ਜਿਹੜਾ ਇਹ ਵੈਭਵ ਕੁਮਾਰ ਹੋ ਗਿਆ, ਇਹ ਤੁਹਾਡਾ ਵਿਜੇ ਨਾਇਰ ਹੋ ਗਿਆ, ਜਿਹੜੇ ਦਿੱਲੀਓਂ ਆ ਕੇ ਬੈਠੇ ਆ, ਉਹਨਾਂ ਨੂੰ ਨਾਲ ਮੈਂਬਰ ਪਾ ਲਓ। ਕਮਾਲ ਹੋ ਗਈ ਪੰਜਾਬ ਦੇ ਲੋਕੋ। 2013 ਤੋਂ 2025, 12 ਸਾਲ they have accused me ਕਿ ਜੀ ਇਹ ਡਰੱਗ ਦੇ ਮਸਲੇ 'ਚ। ਅੱਜ 12 ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸਿੱਟ ਤੋਂ, ਡੀਜੀਪੀ ਤੇ ਹੋਮ ਸੈਕਟਰੀ, ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ, ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ 'ਚ, ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸਿੱਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ 'ਚ ਹੋਣੀ ਸੀ। ਉਹਦੇ 'ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ, ਡੀਆਈਜੀ ਸਨ, ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ ਤੇ ਬੈਠੇ ਆ, ਉਹਨਾਂ ਨੇ ਵੀ ਤਸੱਲੀ ਕਰ ਲਈ। ਉਸ ਤੋਂ ਬਾਅਦ ਇਹਨਾਂ ਨੇ ਪੰਜ ਸਿੱਟਾਂ ਬਣਾਤੀਆਂ ਔਰ ਤੁਸੀਂ ਅੱਜ ਹੈਰਾਨ ਹੋਵੋਗੇ, ਹਰ ਵੇਲੇ ਹੀ ਸਿੱਟ ਦਾ ਲੈਵਲ ਥੱਲੇ ਡਿੱਗ ਜਾਂਦਾ। ਮਤਲਬ ਲੋਕ ਤਾਂ ਵੱਡੇ ਅਫਸਰ ਵੱਲ ਜਾਂਦੇ ਆ, ਇਹ ਉੱਤੋਂ ਲੈ ਕੇ ਥੱਲੇ ਆ ਗਏ, ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ, ਉਹ ਕਹਿੰਦਾ ਇਹ ਤਾਂ ਸਿਆਸੀਕਰਨ ਹੈ, ਇਹਦੇ 'ਚ ਹੈ ਕੁਝ ਨਹੀਂ। ਐਸ ਰਾਹੁਲ ਸਾਹਿਬ ਦੀ ਬਣੀ, ਜਸਕਰਨ ਦੀ ਬਣੀ, ਬਾਕੀ ਜ਼ਿਕਰ ਹੋਇਆ ਬਲਰਾਜ ਸੋਹ ਦੀ ਬਣੀ, ਮਤਲਬ ਕਿਹਦੀ ਕਿਹਦੀ, ਏਡੀਜੀਪੀ ਛੀਨਾ ਸਾਹਿਬ ਦੀ ਬਣੀ, ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਦੀ ਗਏ। ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ। ਅੱਜ ਇਹ ਵਰੁਣ ਸ਼ਰਮਾ ਨੂੰ ਹੈੱਡ ਲਾਤਾ, ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ। ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ, ਮਗਰ ਮੇਰੀ ਗੱਲ ਯਾਦ ਰੱਖਿਓ, ਜਿਵੇਂ ਬਲਰਾਜ ਦੇ ਮਸਲੇ 'ਚ ਵੀ ਕੁਇਡ ਪ੍ਰੋ ਕੋ ਹੋਇਆ ਸੀ ਨਾ ਜੀ, ਉਦੋਂ ਚੱਟੋਪਾਧਿਆ ਨੇ ਉਹਨੂੰ ਲਾਇਆ, ਫਿਰ ਉਹਦੇ ਮੁੰਡੇ ਨੂੰ ਪ੍ਰਮੋਸ਼ਨ ਦਿੱਤੀ, ਵਿਧਾਨ ਸਭਾ 'ਚ ਰੌਲਾ ਪਿਆ। ਅੱਜ ਮੇਰੀ ਗੱਲ ਫੇਰ ਸੁਣ ਲਿਓ, ਇਹ ਛੋਟੇ ਅਫਸਰਾਂ ਤੱਕ ਲਾ ਕੇ ਜਦੋਂ ਥੱਲੜੇ ਲੈਵਲ ਦੇ ਅਫਸਰਾਂ ਤੋਂ ਲਾਉਂਦੇ ਆ, ਕਿਉਂ? ਕਿਉਂਕਿ ਭਗਵੰਤ ਮਾਨ ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ, ਕੰਟਰੋਲ ਕਰਨਾ ਚਾਹੁੰਦਾ। ਵੱਡੇ ਨਹੀਂ ਹੁੰਦੇ, ਵੱਡੇ ਸਮਝਦਾਰ ਨੇ, ਉਹਨਾਂ ਨੇ ਵਰਦੀਆਂ ਹੰਢਾਈਆਂ ਨੇ, ਉਹਨਾਂ ਨੇ ਨੌਕਰੀ ਹੰਢਾਈ ਹੈ, ਉਹਨਾਂ ਨੂੰ ਗੱਲ ਦੀ ਸਮਝ ਹੈ।
ਔਰ ਅੱਜ ਹਰਚਰਨ ਭੁੱਲਰ ਤੋਂ ਬਾਅਦ ਇਹ ਵਰੁਣ ਸ਼ਰਮਾ AIG, ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ। ਹੁਣ ਇਹਨਾਂ ਨਾਲ ਸੌਦਾ ਹੋਊਗੀ, ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦਵਾਂਗੇ, ਤੁਸੀਂ ਚਲਾਨ ਪੇਸ਼ ਕਰ ਦਿਓ। ਮੈਂ ਤਾਂ ਆਪ ਕਹਿੰਦਾ ਧੰਨਵਾਦ ਭਾਈ, ਝੂਠਾ ਸੱਚਾ ਹੀ ਕਰ ਦਿਓ, ਕਰ ਦਿਓ। ਇਹ 4 ਸਾਲ ਹੋ ਗਏ, ਹੁਣ ਵੀ ਪਰਚੇ ਦਰਜ ਹੋਏ ਨੂੰ ਔਰ ਰਿਕਾਰਡ ਤੋੜ ਕੇ ਟੁੱਟ ਗਏ ਜੀ। ਤਿੰਨ AG, Atul Nanda, ਉਸ ਤੋਂ ਬਾਅਦ ਦਿਓਲ ਸਾਹਿਬ AG ਲੱਗੇ ਚੰਨੀ ਵੇਲੇ, ਫਿਰ ਪਟਵਾਲੀਆ ਨੂੰ ਲਾਇਆ। ਉਸ ਤੋਂ ਬਾਅਦ ਅੱਜ ਹਾਲ ਵੇਖ ਲਓ ਮੇਰੇ ਕੇਸ ਨੂੰ ਲੈ ਕੇ, ਜਦੋਂ ਦੀ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਪਹਿਲਾਂ ਅਨਮੋਲ ਰਤਨ ਸਿੱਧੂ ਲਾਏ, ਉਹਨਾਂ ਨੂੰ ਹਟਾਤਾ, ਫਿਰ ਵਿਨੋਦ ਘਾਈ ਸਾਹਿਬ ਲਾਏ, ਉਹਨਾਂ ਨੂੰ ਹਟਾਤਾ, ਗੁਰਮਿੰਦਰ ਗੈਰੀ ਲਾਇਆ, ਉਹਨਾਂ ਨੂੰ ਹਟਾਤਾ। ਔਰ ਪਿਛਲੀ ਤਰੀਕ 'ਚ ਜੋ ਆਨਰੇਬਲ ਸੁਪਰੀਮ ਕੋਰਟ ਨੇ ਫਟਕਾਰ ਦਿੱਤੀ, ਉਹ ਤਾਂ ਸਾਰਿਆਂ ਦੇ ਸਾਹਮਣੇ ਸੀ ਕਿ ਹਾਲਾਤ ਕੀ ਬਣੇ ਪਏ ਆ। ਹੁਣ ਚੌਥਾ AG Bedi ਸਾਹਿਬ ਲਾਤਾ। ਇਕੱਲਾ ਇਹ ਨਹੀਂ, ਜਦੋਂ ਪਰਚਾ ਵੀ ਦਰਜ ਹੋਣਾ ਸੀ ਉਦੋਂ ਵੀ ਪਹਿਲਾਂ ਦਿਨਕਰ ਗੁਪਤਾ ਸਾਹਿਬ ਸਨ, ਉਹਨਾਂ ਨੂੰ ਹਟਾ ਕੇ ਸਹੋਤਾ ਸਾਹਿਬ ਨੂੰ ਲਾਇਆ, ਸਹੋਤਾ ਸਾਹਿਬ ਨੂੰ ਹਟਾ ਕੇ ਫਿਰ ਚੱਟੋਪਾਧਿਆ ਸਾਹਿਬ ਨੂੰ ਲਾਇਆ, ਜਿਹੜਾ ਸੁਪਰੀਮ ਕੋਰਟ ਤੋਂ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਤੇ UPSC ਨੇ ਉਹਦੇ ਖਿਲਾਫ ਆਰਡਰ ਪਾਸ ਕੀਤੇ ਹੈ ਕਿ ਇਹ ਬੰਦਾ DGP ਲੱਗਣ ਦੇ ਲਾਇਕ ਹੀ ਨਹੀਂ। ਇਸ ਲਈ ਮੇਰੇ ਵੀਰੋ, ਅੱਜ ਵੀ ਇਹ ਸਾਰਾ ਡਰਾਮਾ ਇਸ ਲਈ ਹੋ ਰਿਹਾ। ਔਰ ਉਹ ਵੀ ਯਾਦ ਹੋਣੇ ਕਿ ਚਾਰ ਉਸ ਵੇਲੇ BOI, bureau of investigation ਦੇ ਹੈੱਡ ਬਦਲੇ ਗਏ। ਪਹਿਲਾਂ ਅਰਪ੍ਰੀਤ ਸ਼ੁਕਲਾ ਸਾਹਿਬ ਸਨ, ਫਿਰ ਵਰਿੰਦਰ ਕੁਮਾਰ ਜੀ ਆਏ, ਫਿਰ ਅਸਥਾਨਾ ਸਾਹਿਬ ਆਏ, ਜਿਨ੍ਹਾਂ ਨੇ ਬਹੁਤ ਵੱਡਾ ਨੋਟ ਲਿਖਿਆ ਸੀਗਾ ਕਿ ਇਹ ਪਰਚਾ ਬਣਦਾ ਨਹੀਂ, ਇਹ ਗਲਤ ਹੈ, ਔਰ ਉਸ ਤੋਂ ਬਾਅਦ ਚੰਦਰ ਸ਼ੇਖਰ ਸਾਹਿਬ ਨੂੰ ਲਾਇਆ। ਅੱਜ ਵੀ ਹਾਲਾਤ ਉਹ ਬਣੇ ਆ ਕਿ ਵਿਜੀਲੈਂਸ 'ਚ ਜਿਹੜਾ ਡਾਇਰੈਕਟਰ ਵਿਜੀਲੈਂਸ ਹੈ, ਪਹਿਲਾਂ ਇਹਨਾਂ ਨੇ ਵਰਿੰਦਰ ਕੁਮਾਰ ਜੀ ਸਨ, ਉਹਨਾਂ ਨੇ ਨਾ ਕਰਤੀ। ਉਸ ਤੋਂ ਬਾਅਦ ਨਗੇਸ਼ਵਰ ਰਾਓ ਜੀ ਨੂੰ ਲਾਇਆ, ਜਿਹੜੇ ਬੜੇ ਓਨੈਸਟ ਔਰ ਇਮਾਨਦਾਰ ਅਫਸਰ ਮੰਨੇ ਜਾਂਦੇ। ਉਹਨਾਂ ਨੂੰ ਕਿਹਾ ਗਿਆ ਕਿ ਇਹ ਪਰਚਾ ਦਰਜ ਕਰ ਦਿਓ, ਇਹ ਕਰਦਾ, ਕਹਿੰਦਾ ਇਹ ਨਹੀਂ ਹੁੰਦੇ ਪਰਚੇ ਦਰਜ, ਪਰਚੇ ਦਰਜ ਹੁੰਦੇ ਔਨ ਮੈਰਿਟ। ਔਰ ਸਭ ਨੂੰ ਪਤਾ ਕਿ ਉਹ ਬੰਦਾ ਬਿਲਕੁਲ ਮੈਰਿਟ ਤੇ ਚੱਲਣ ਵਾਲਾ। ਔਰ ਫਿਰ ਹੁਣ ਲਾਤਾ ਜਾ ਕੇ SPS Parmar ਨੂੰ। ਇਹ ਕਾਰਨ ਕੀ ਹੈ? ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਹਿਸਾਬ ਕਿ ਡਰੱਗ ਵਾਲੇ 'ਚ ਤਾਂ ਨਿਕਲਣਾ ਕੁਝ ਨਹੀਂ, ਇਹਨੇ ਨਿਕਲ ਜਾਣਾ ਇਸ ਕੇਸ 'ਚੋਂ। ਹੁਣ ਇਹਨਾਂ ਨੇ ਨਵੀਂ ਸ਼ਰਾਰਤ ਸ਼ੁਰੂ ਕੀਤੀ ਹੈ ਕਿ ਮੇਰੇ ਤੇ DA, disproportionate asset ਦਾ ਕੇਸ ਬਣਾਉਣਾ ਚਾਹੁੰਦੇ। ਮੈਂ ਅੱਜ ਦੱਸ ਦਿਆਂ ਕਿ ਇਸ ਤੋਂ ਝੂਠੇ ਪਾਉਣੇ ਭਾਈ ਸਰਕਾਰਾਂ ਦਾ ਕੰਮ ਹੈ, ਪੈ ਵੀ ਜਾਂਦੇ ਆ, ਪਾ ਵੀ ਦਿੰਦੇ ਆ। ਜਿਵੇਂ ਡਰੱਗ ਵਾਲੇ 'ਚ ਕੁਝ ਨਹੀਂ ਨਾ ਨਿਕਲਿਆ ਸੀ, ਅੱਜ ਗਰੰਟੀ ਦੇ ਕਹਿਣਾ, ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ, ਨਾ ਤਾਂ ਇਤਨਾ ਮੈਂ ਚੁੱਪ ਹੋ ਜਾਣਾ, ਨਾ ਮੈਨੂੰ ਇਹਨਾਂ ਗੱਲਾਂ ਦਾ ਕੋਈ ਅਸਰ। ਜਿਹੜਾ ਮਰਜ਼ੀ ਤੂੰ ਪਰਚਾ ਦੇ ਦੀਂ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ, ਲੋਕਾਂ ਦੀ ਮਿਹਰ ਸਦਕੇ ਆਹ ਜਿਹੜਾ ਨਵਾਂ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹਦੇ ਤੋਂ ਵੀ ਬਰੀ ਹੋ ਕੇ ਆਉਂਗਾ। ਔਰ ਮੈਂ ਐਕਸਪੋਜ਼ ਕਰੂੰਗਾ ਇਹ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ, ਇਹਨਾਂ ਤੇ ਡਿਸਪ੍ਰੋਪੋਰਸ਼ਨੇਟ ਐਸੈਟ, ਇਹਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ, ਸਿਰਫ ਇਸ ਲਈ ਕਿ ਮਜੀਠੀਆ ਬੋਲਦਾ ਕਿਉਂ? ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ, ਠਾ ਠਾ ਬੋਲੂ, ਜਿਹੜਾ ਪਰਚਾ ਦੇਣਾ ਦੇ ਦੀਂ। ਵੈਭਵ ਕੁਮਾਰ ਨੂੰ ਵੀ ਕਹਿ ਦੀਂ। ਔਰ ਕਮਾਲ ਹੋ ਗਈ, ਵੈਭਵ ਕੁਮਾਰ, ਵਿਜੇ ਨਾਇਰ, ਜਿਨ੍ਹਾਂ ਤੇ ਕਿਸੇ ਤੇ ਸਵਾਤੀ ਮਾਲੀਵਾਲ ਐਮਪੀ ਰਾਜ ਸਭਾ ਤੇ ਉਹਨਾਂ ਨੂੰ ਮਿਸਬਿਹੇਵ ਕਰਨ ਦਾ ਆਰੋਪ ਹੋਵੇ, ਕੋਰਟ ਨੇ ਕਿਹਾ ਹੋਵੇ ਕਿ ਇਹ ਦਿੱਲੀ ਸੈਕਟਰੀਏਟ ਜਾਂ ਸੀਐਮ।